Social media star Kamal Kaur ਦਾ ਪਿਛਲੇ ਦਿਨੀ ਕਤਲ ਕਰ ਦਿੱਤਾ ਗਿਆ। ਉਸ ਦੀ ਲਾਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਇੱਕ ਗੱਡੀ 'ਚੋਂ ਬਰਾਮਦ ਹੋਈ, ਜਿਸ ਤੋਂ ਬਾਅਦ amritpal singh mehron ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਇਸ ਮਾਮਲੇ ਦੇ ਵਿੱਚ amritpal singh mehron ਨੂੰ ਵੀ ਨਾਮਜ਼ਦ ਕੀਤਾ ਗਿਆ। amritpal singh mehron ਨੇ ਸੋਸ਼ਲ ਮੀਡੀਆ ਤੇ ਇਸ ਸੰਬੰਧੀ ਇੱਕ ਪੋਸਟ ਵੀ ਸਾਂਝੀ ਕੀਤੀ, ਜਿਸ ਦੇ ਵਿੱਚ ਉਸਨੇ ਕਿਹਾ ਕਿ ਜੋ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ, ਇਹਨਾਂ ਵਰਗੇ ਸੋਸ਼ਲ ਮੀਡੀਆ ਸਟਾਰਸ ਨੇ ਜਿਸ ਤਰੀਕੇ ਦੇ ਨਾਲ ਲੱਚਰਤਾ ਫੈਲਾਈ ਜਾ ਰਹੀ ਹੈ, ਇਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਤੇ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ ਕਿ ਪੰਜਾਬ ਦੇ ਬੱਚੇ ਅਜਿਹਾ ਕੰਟੈਂਟ ਦੇਖਣ ਕਿ ਪੰਜਾਬ ਦੇ ਬੱਚਿਆਂ ਨੂੰ ਵਿਗਾੜ ਰਹੇ ਨੇ, ਨੌਜਵਾਨ ਪੀੜ੍ਹੀ ਦੇ ਉੱਤੇ ਗਲਤ ਅਸਰ ਪੈ ਰਿਹਾ। ਇਸ ਕਰਕੇ ਉਹਨਾਂ ਦੇ ਵੱਲੋਂ ਅਜਿਹੇ ਜਿਹੜੇ ਕਦਮ ਨੇ ਹੁਣ ਚੁੱਕੇ ਜਾਣਗੇ ਤੇ ਨਾਲ ਹੀ ਉਹਨਾਂ ਨੇ ਹੋਰ ਸੋਸ਼ਲ ਮੀਡੀਆ ਸਟਾਰਸ ਨੂੰ ਧਮਕੀ ਦਿੱਤੀ ਸੀ ਕਿ ਜਿਹੜੇ ਇਤਰਾਜ਼ਯੋਗ ਕੰਟੈਂਟ ਆਪਣੇ ਸੋਸ਼ਲ ਮੀਡੀਆ ਤੇ ਪਾਉਂਦੇ ਨੇ ਉਹ ਡਿਲੀਟ ਕਰ ਦੇਣ ਤੇ ਨਾਲ ਹੀ ਮਾਫੀ ਮੰਗ ਲੈਣ। ਜੇਕਰ ਉਹ ਮਾਫੀ ਨਹੀਂ ਮੰਗਦੇ ਤੇ ਨਾ ਹੀ ਕੰਟੈਂਟ ਡਿਲੀਟ ਕਰਦੇ ਨੇ ਤਾਂ ਫਿਰ ਉਹ ਖੁਦ ਦੇਖ ਲੈਣਗੇ ਉਹਨਾਂ ਦਾ ਕੀ ਕਰਨਾ। ਇਸ ਤੋਂ ਬਾਅਦ ਹੁਣ ਇੱਕ ਸਵਾਲ ਖੜਾ ਹੋ ਰਿਹਾ ਹੈ ਕਿ ਕੀ ਖਡੂਰ ਸਾਹਿਬ ਤੋਂ ਐਮਪੀ amritpal singh ਦੇ ਖਿਲਾਫ ਵੀ ਨਿਹੰਗ ਸਿੰਘਾਂ ਦੇ ਵੱਲੋਂ ਕੋਈ ਐਕਸ਼ਨ ਲਿਆ ਜਾਵੇਗਾ? ਕਿਉਂ? ਕਿਉਂਕਿ amritpal singh ਦੀ ਸੋਸ਼ਲ ਮੀਡੀਆ ਤੇ ਇੱਕ ਚੈਟ ਪਿਛਲੇ ਦਿਨਾਂ ਦੀ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਅਸ਼ਲੀਲ ਗੱਲਾਂ ਜਿਹੜੀਆਂ ਨੇ ਉਹ ਵੱਖ-ਵੱਖ ਲੜਕੀਆਂ ਦੇ ਨਾਲ ਕਰਦਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਅਜੇ ਸਪਸ਼ਟ ਨਹੀਂ ਹੈ ਕਿ amritpal singh ਦੇ ਵੱਲੋਂ ਹੀ ਇਹ ਚੈਟ ਕੀਤੀ ਗਈ ਜਾਂ ਫਿਰ ਨਹੀਂ, ਪਰ ਫਰੀਦਕੋਟ ਪੁਲਿਸ ਦੇ ਵੱਲੋਂ ਗੁਰਪ੍ਰੀਤ ਹਰੀਨੋ ਦੇ ਕਤਲ ਮਾਮਲੇ ਦੇ ਵਿੱਚ ਟਿੰਡਰ ਐਪ ਤੋਂ ਇੱਕ ਅਕਾਊਂਟ ਦੀ ਜਾਣਕਾਰੀ ਮੰਗੀ ਸੀ, ਜਿਸ ਦੇ ਵਿੱਚ ਸ਼ੱਕ ਜ਼ਾਹਰ ਕੀਤਾ ਗਿਆ ਸੀ ਕਿ ਇਹ ਅਕਾਊਂਟ amritpal singh ਦਾ ਹੋ ਸਕਦਾ ਹੈ, ਕਿਉਂਕਿ ਇਹ ਅਕਾਊਂਟ ਦੁਬਈ ਤੋਂ ਚੱਲ ਰਿਹਾ ਸੀ ਤੇ ਤਸਵੀਰ ਵੀ ਉਸ ਦੀ ਲੱਗੀ ਸੀ ਤੇ ਇਸ ਅਕਾਊਂਟ ਦੇ ਜ਼ਰੀਏ ਕਈ ਕੁੜੀਆਂ ਦੇ ਨਾਲ ਵੱਖ-ਵੱਖ ਅਕਾਊਂਟਸ ਦੇ ਉੱਤੇ ਕਈ ਕੁੜੀਆਂ ਦੇ ਨਾਲ ਲਗਾ ਕਰੀਬ ਛੇ ਕੁੜੀਆਂ ਦੇ ਨਾਲ ਅਸ਼ਲੀਲ ਚੈਟ ਕੀਤੀ ਗਈ ਹੈ, ਕਾਫੀ ਅਸ਼ਲੀਲ ਗੱਲਾਂ ਕੀਤੀਆਂ ਗਈਆਂ ਨੇ ਜੋ ਕਿ ਲਗਾਤਾਰ ਵਾਇਰਲ ਹੋ ਰਹੀਆਂ ਨੇ। ਇਸ ਤੋਂ ਬਾਅਦ ਇਹ ਸਵਾਲ ਖੜਾ ਹੋ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਕਮਲ ਕੌਰ ਦੇ ਨਾਲ ਜੋ ਉਸ ਦਾ ਹਸ਼ਰ ਹੋਇਆ, ਜੋ ਕਮਲ ਕੌਰ ਦੇ ਨਾਲ ਕੀਤਾ ਗਿਆ ਨਿਹੰਗ ਸਿੰਘਾਂ ਦੇ ਵੱਲੋਂ, ਕਿ ਉਹ ਇਤਰਾਜ਼ਯੋਗ ਕੰਟੈਂਟ ਸੋਸ਼ਲ ਮੀਡੀਆ ਤੇ ਪਾਉਂਦੀ ਸੀ, ਇਤਰਾਜ਼ਯੋਗ ਵੀਡੀਓਜ਼ ਉਸਦੇ ਵੱਲੋਂ ਪੋਸਟ ਕੀਤੀਆਂ ਜਾਂਦੀਆਂ ਸੀ, ਤੇ ਕੀ amritpal singh ਦੇ ਖਿਲਾਫ ਵੀ ਕੋਈ ਐਕਸ਼ਨ ਹੁੰਦਾ ਹੈ? ਜੇਕਰ ਸਪਸ਼ਟ ਹੋ ਜਾਂਦਾ ਹੈ ਕਿ ਚੈਟ amritpal singh ਦੇ ਵੱਲੋਂ ਹੀ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਕੀ nihang singh amritpal singh ਦੇ ਉੱਤੇ ਵੀ ਸ਼ਿਕੰਜਾ ਕੱਸਣਗੇ? ਜਿਸ ਤਰੀਕੇ ਦੇ ਨਾਲ ਕਮਲ ਕੌਰ ਦੇ ਖਿਲਾਫ ਸਖਤ ਐਕਸ਼ਨ ਲਿਆ ਗਿਆ, ਉਸ ਦਾ ਤੇ ਕਤਲ ਹੀ ਕਰ ਦਿੱਤਾ ਗਿਆ, ਤੇ ਕੀ amritpal singh ਦੇ ਖਿਲਾਫ ਵੀ ਹੁਣ ਸਖਤ ਐਕਸ਼ਨ ਲਿਆ ਜਾਂਦਾ ਹੈ? ਕਿਉਂਕਿ ਬਾਕੀ ਸੋਸ਼ਲ ਮੀਡੀਆ ਸਟਾਰਸ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਿਹੜੇ ਕਿਸੇ ਵੈਦਾਂ ਦੀਆਂ ਐਡਸ ਕਰਦੇ ਨੇ ਜਾਂ ਫਿਰ ਹੋਰ ਵੀ ਕਈ ਅਜਿਹੇ ਲੋਕਾਂ ਦੀਆਂ ਐਡਸ ਕਰਦੇ ਨੇ ਜੋ ਕਿ ਸਹੀ ਨਹੀਂ ਹੁੰਦੀਆਂ ਨੇ, ਉਹ ਉਹਨਾਂ ਨੂੰ ਧਮਕੀ ਦਿੱਤੀ ਗਈ ਹੈ ਕਿ ਇਹ ਵੀ ਹੁਣ ਆਪਣਾ ਦੇਖ ਲੈਣ ਕਿ ਇਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ, ਆਪਣੇ ਸੋਸ਼ਲ ਮੀਡੀਆ ਤੋਂ ਆਪਣਾ ਕੰਟੈਂਟ ਡਿਲੀਟ ਕਰ ਦੇਣਾ ਚਾਹੀਦਾ ਹੈ। ਪਰ ਇਸ ਦੇ ਨਾਲ ਹੀ ਹੁਣ ਜੋ ਟਿੰਡਰ ਐਪ ਤੋਂ ਫਰੀਦਕੋਟ ਪੁਲਿਸ ਨੇ ਜਾਣਕਾਰੀ ਮੰਗੀ ਸੀ, ਜਿਸ ਅਕਾਊਂਟ ਦੀ ਜਾਣਕਾਰੀ ਮੰਗੀ ਸੀ, ਉਸ ਦੀ ਚੈਟ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ Amrit Sandhu ਨਾਮ ਦੇ ਅਕਾਊਂਟ ਦੇ ਉੱਤੋਂ ਕੁੜੀਆਂ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਈ ਇਤਰਾਜ਼ਯੋਗ ਸ਼ਬਦਾਵਲੀ ਵਰਤੀ ਜਾ ਰਹੀ ਹੈ। ਇਸ ਪਿੱਛੋਂ ਹੁਣ ਸਵਾਲ ਹੈ ਕਿ ਜੇਕਰ ਇਹ ਸਪਸ਼ਟ ਹੋ ਜਾਂਦਾ ਹੈ ਕਿ amritpal singh ਦਾ ਹੀ ਇਹ ਅਕਾਊਂਟ ਹੈ, ਤਾਂ ਕੀ ਨਿਹੰਗ ਸਿੰਘਾਂ ਦੇ ਵੱਲੋਂ amritpal singh ਦੇ ਖਿਲਾਫ ਕੋਈ ਸਖਤ ਐਕਸ਼ਨ ਲਿਆ ਜਾਂਦਾ ਹੈ?